ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਵੀ ਪਰਿਵਾਰ ਪੰਜਾਬ ਦੇ ਵਿੱਚ ਇਸ ਵਕਤ ਨੰਗ ਭੁੱਖ ਦੇ ਨਾਲ ਘੁਲਦਾ ਹੈ, ਜਿਹੜਾ ਇਹ ਕਹਿੰਦਾ ਅਸੀਂ ਤਾਂ ਜੀ ਚਟਨੀ ਨਾਲ ਰੋਟੀ ਖਾਂਦੇ ਆ, ਅਸੀਂ ਤਾਂ ਜੀ ਅਚਾਰ ਨਾਲ ਰੋਟੀ ਖਾਂਦੇ ਆ, ਅਸੀਂ ਤਾਂ ਸੁੱਕੇ ਦੁੱਧ ਦੀ ਚਾਹ ਬਣਾਉਂਦੇ ਆ, ਸਾਡੇ ਕੋਲੇ ਤਾਂ ਨਹਾਉਣ ਵਾਸਤੇ ਸਾਬਣ ਹੀ ਹੈ ਨਹੀਂ, ਸਾਨੂੰ ਸਿਆਲ ਵਿੱਚ ਠੰਡੇ ਪਾਣੀ ਨਾਲ ਨਹਾਉਣਾ ਪੈਂਦਾ, ਸਾਡੇ ਸਿਲੰਡਰ ਹੈ ਨਹੀਂ, ਸਾਨੂੰ ਤਾਂ ਲੱਕੜਾਂ ਬਾਲਣੀਆਂ ਪੈਂਦੀਆਂ ਨੇ, ਉਹਨਾਂ ਦੀ ਗੱਲ ਕਰਨੀ ਹੈ। ਜੇ ਅਮੀਰ ਬਣਨਾ ਕੀ ਕਰਨਾ? ਜੇ ਤੁਹਾਡੇ ਘਰੇ ਦੋ ਮੁੰਡੇ ਨੇ, ਇਦਾਂ ਕਰਿਓ, ਚੋਲੇ ਖਰੀਦ ਲਓ ਵਧੀਆ, ਸ੍ਰੀ ਸਾਹਿਬ ਖਰੀਦ ਲਓ ਤੇ ਪਵਾ ਦਿਓ ਬਸ। ਜੇ ਮਾਂ ਹੈਗੀ ਹੈ ਤਾਂ ਮਾਂ ਪਹਿਲਾਂ ਕੇਸ ਚਿੱਟੇ ਸੀ, ਮਹਿੰਦੀ ਲਾ ਕੇ ਕਾਲੇ ਕਰਦੀ ਸੀ, ਤੇ ਹੁਣ ਮਾਂ ਨੇ ਕੇਸ ਕੀ ਰੱਖ ਲਈ, ਬੰਨ੍ਹ ਲਈ ਸਿਰ ਤੇ, ਤੇ ਵਧੀਆ ਪਰਸ ਹੁੰਦਾ, ਤੇ ਬੀਬੀ ਖਾਲੜਾ ਦੀ ਤਰ੍ਹਾਂ ਹੱਥ ਵਿੱਚ ਛੋਟੀ ਸ੍ਰੀ ਸਾਹਿਬ ਵੀ ਆ ਗਈ, ਉਹ ਜਿਹੜੀ ਨਾਗਣੀ ਦੇ ਮੁੱਠੇ ਵਾਲੀ ਹੁੰਦੀ ਹੈ ਪਿੱਤਲ ਦੀ। ਮੈਂ ਕਿਹਦੀ ਗੱਲ ਕਰਨ ਲੱਗਾ? ਧੀਰ ਮੱਲੀਏ ਪਰਿਵਾਰ ਦੀ। ਕੌਣ ਹੈ ਜੀ? ਅੰਮ੍ਰਿਤਪਾਲ ਦਾ ਪਰਿਵਾਰ। ਇਹ ਉਹ ਪਰਿਵਾਰ ਹੈ ਜਿਹੜਾ ਭੁੱਖ ਨੰਗ ਦੇ ਨਾਲ ਘੁਲਦਾ ਸੀ। ਇਹਨੂੰ ਪਤਾ ਲੱਗਿਆ ਵੀ ਹੁਣ ਅਮੀਰ ਕਿੱਦਾਂ ਬਣਨਾ। ਛਕੋ ਜੀ ਅੰਮ੍ਰਿਤ, ਲੋਲੀਪੌਪ ਦਿਓ, ਸਾਡਾ ਮੁੰਡਾ ਨਸ਼ੇ ਛਡਾਊਗਾ। ਵਹੀਰ ਸ਼ੁਰੂ ਕਰਾਤੀ। ਜਦ ਬਾਪੂ ਨੂੰ ਪਤਾ ਲੱਗਿਆ ਵੀ ਮੈਂ ਤਾਂ ਟਰੱਕ ਚਲਾ ਕੇ ਕਰਜ਼ਾਈ ਹੋਇਆ ਪਿਆ ਸੀ, ਹੁਣ ਤਾਂ ਗੱਫੇ ਵਧੀਆ ਆਉਂਦੇ ਆ, ਤੇ ਉਹਨੇ ਪਾਰਟੀ ਬਣਾ ਲਈ। ਅੱਛਾ, ਐਕਸ਼ਨ ਦੇਖਿਓ ਤੁਸੀਂ। ਕੱਲ ਨਾ ਇੱਕ ਫਿਲਮੀ ਐਕਟਰ ਕੁੜੀ ਦੀ ਮੈਂ ਇੰਟਰਵਿਊ ਦੇਖੀ, ਉਹ ਕਹਿੰਦੀ ਮੇਰੀ ਉਮਰ ਸੈਂਤੀ ਸਾਲ ਦੀ ਹੈ, ਮੈਂ ਕਹਿੰਦੀ ਸੋਲਾਂ ਸਾਲ ਦੀ ਸੀ ਜਦੋਂ ਮੈਂ ਦਸਵੀਂ ਕਰਕੇ ਬੰਬੇ ਆ ਗਈ ਸੀ। ਤੇ ਉਹ ਕਹਿੰਦੀ ਮੈਂ ਆਹ ਜਿਹੜੇ ਐਕਸ਼ਨ ਨੇ ਨਾ ਮੈਂ ਸਿੱਖੇ ਨੇ, ਕਹਿੰਦੀ ਪੰਜ ਸੱਤ ਸਾਲ ਲਾ ਕੇ। ਤੇ ਉਹਨਾਂ ਦੀ ਟਾਈਮਿੰਗ ਹੁੰਦੀ ਹੈ। ਆ ਜਿਹੜੇ ਕ੍ਰਿਕਟਰ ਨੇ, ਜਿਹੜੇ ਬੋਲਰ ਨੇ, ਉਹਨਾਂ ਦੀ ਬੋਲਿੰਗ ਦੀ ਇੱਕ ਟਾਈਮਿੰਗ ਹੁੰਦੀ ਹੈ, ਮੂਹਰੇ ਜਿਹੜਾ ਬੈਟਿੰਗ ਕਰਦਾ ਉਹਦੀ ਵੀ ਟਾਈਮਿੰਗ ਹੁੰਦੀ ਹੈ। ਜੇ ਕਿਤੇ ਟਾਈਮਿੰਗ ਤੋਂ ਖੁੰਝ ਗਿਆ, ਆਊਟ ਵੀ ਹੋ ਸਕਦਾ, ਜੇ ਟਾਈਮਿੰਗ ਦੇ ਨਾਲ ਬੈਟ ਲੱਗ ਗਿਆ ਤਾਂ ਛੱਕਾ ਵੀ ਜਾ ਸਕਦਾ।
ਯਾਨੀ ਕਿ ਹਰੇਕ ਚੀਜ਼ ਟਾਈਮ ਦੇ ਵਿੱਚ ਹੈ। ਤੇ ਉਹ ਕੁੜੀ ਦੇ ਐਕਸ਼ਨ ਦੇਖੇ, ਜਦੋਂ ਗੱਲ ਕਰਦੀ ਸੀ ਨਾ, ਇੱਕ ਇੱਕ ਸ਼ਬਦ ਉਹਨੇ ਮਿਹਨਤ ਕਰਕੇ ਕਮਾਇਆ ਹੋਇਆ ਸੀ, ਵਧੀਆ ਤਰੀਕੇ ਨਾਲ ਬੋਲਦੀ ਸੀ, ਮੈਂ ਨਾਂ ਨਹੀਂ ਲੈਣਾ। ਤੇ ਜਿਹੜਾ ਅੰਮ੍ਰਿਤਪਾਲ ਦਾ ਪਾਪਾ ਹੈ ਨਾ, ਤੁਸੀਂ ਉਹਦੀ ਇੰਟਰਵਿਊ ਦੇਖਿਓ, ਉਹ ਜਿਵੇਂ ਚਾਬੀ ਦੇ ਕੇ ਪਹਿਲਾਂ ਬਾਂਦਰ ਨਹੀਂ ਹੁੰਦਾ ਸੀ ਮੇਲੇ ਵਿੱਚ ਛੱਡਿਆ ਹੁੰਦਾ ਸੀਗਾ, ਬਸ ਉਹਨੂੰ ਘੁੰਮੀ ਜਾਣਾ, ਚਾਬੀ ਜਦੋਂ ਖਤਮ ਹੋ ਗਈ ਦੁਬਾਰਾ ਫੇਰ ਭਰ ਦਿਓ। ਪਹਿਲਾਂ ਮੇਰੇ ਕੋਲ ਘੜੀ ਹੁੰਦੀ ਸੀ ਚਾਬੀ ਵਾਲੀ, ਹੁਣ ਤਾਂ ਆਟੋਮੈਟਿਕ ਹੈ, ਚੌਵੀ ਘੰਟੇ ਮੈਂ ਦੇਣੀ ਪੈਂਦੀ ਸੀ ਉਹਨੂੰ ਚਾਬੀ। ਤੇ ਜਦੋਂ ਉਹਦੀ ਇੰਟਰਵਿਊ ਹੁੰਦੀ ਹੈ ਨਾ, ਪੱਤਰਕਾਰ ਕੀ ਕਹਿੰਦਾ, ਆਹ ਜਿਹੜੀ ਤੁਹਾਡੇ ਮੁੰਡੇ ਦੀ ਜਿਹੜੀ ਆਡੀਓ ਹੈਗੀ ਆ, ਇਹ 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 ਕਿੱਦਾਂ ਆ ਗਈ ਸਾਹਮਣੇ? ਨਹੀਂ ਜੀ, ਉਹ ਤਾਂ ਇਹ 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 ਆਈ ਏ ਆਈ ਨਾਲ ਬਣੀ ਹੈ। ਤੇ ਹੱਥ ਕਿੱਦਾਂ ਮਾਰਦਾ ਕਮਲਿਆਂ ਵਾਂਗੂ, ਉਹਦੀ ਜਿਹੜੀ ਸ਼ਬਦਾਵਲੀ ਆ ਬੋਲੀ ਜਾਂਦਾ, ਹੱਥ ਇਦਾਂ ਚੱਲੀ ਜਾਂਦਾ ਥੱਲੇ, ਐ ਐ ਮਾਰੀ ਜਾਂਦਾ, ਇਦਾਂ ਕਰੀ ਜਾਂਦਾ। ਉਹਨੂੰ ਕੋਈ ਮਤਲਬ ਨਹੀਂ ਵੀ ਮੇਰੇ ਮੂਹਰੇ ਕੈਮਰਾ ਲੱਗਿਆ ਹੋਇਆ, ਵੀ ਮੈਂ ਬੋਲਦਾ ਕੀ ਆ, ਉਹਨੇ ਹੱਥ ਇਦਾਂ ਹੀ ਮਾਰਨੇ, ਬਸ ਇਦਾਂ ਕਰੀ ਜਾਣਾ, ਐ ਐ ਕਰੀ ਜਾਂਦਾ। ਜਾਣੀ ਕਿ ਜਮਾ ਪਾਗਲਾਂ ਦਾ ਟੱਬਰ ਜਿਹੜਾ ਨੰਗ ਭੁੱਖ ਨਾਲ ਘੁਲਦਾ ਸੀ, ਬਸ ਉਹੋ ਜਿਹੇ ਮੀਡੀਆ ਵਾਲੇ ਆ। ਹਾਂਜੀ, ਫਿਰ ਸਤਾਈ ਦੇ ਵਿੱਚ ਵੋਟਾਂ ਬਾਰੇ ਕੀ ਖਿਆਲ ਆ? ਨਹੀਂ ਨਹੀਂ ਜੀ, ਚੜ੍ਹਦੀ ਕਲਾ, ਬਸ ਮਾਤਾ ਦੇ ਕੋਲੇ ਜਾ ਕੇ ਮੀਡੀਆ ਜਾ ਵੜਦਾ, ਸੰਗਤ ਜੋ ਕਰਨ ਡਈ ਹੈ ਅਸੀਂ ਵੀ ਕਰਨ ਡਏ ਆ, ਬਸ ਆਹ ਚੀਜ਼ਾਂ ਨੇ। ਇਹ ਕਦੋਂ ਆਈਆਂ? ਜਦੋਂ ਅੰਮ੍ਰਿਤਪਾਲ ਦੇ ਮੂਹਰੇ ਮੈਂ ਕਰਦੇ ਸੀ। ਮੈਂ ਹੁਣ ਉਹਨਾਂ ਪੱਤਰਕਾਰਾਂ ਦਾ ਨਾਮ ਨਾ ਲਵਾਂ। ਕੱਲ ਇੱਕ ਬੰਦੇ ਨੇ ਨਾ ਮੈਸੇਜ ਕੀਤਾ, ਕਹਿੰਦਾ ਜੀ ਤਿੰਨ ਕਰੋੜ ਰੁਪਏ ਦੀਆਂ ਇੰਟਰਵਿਊ ਹੋਈਆਂ ਸੀ ਅੰਮ੍ਰਿਤਪਾਲ ਦੀਆਂ, ਤਿੰਨ ਕਰੋੜ ਦੀਆਂ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਸ ਬੰਦੇ ਦੀਆਂ ਤਿੰਨ ਕਰੋੜ ਦੀਆਂ ਇੰਟਰਵਿਊ ਹੋਈਆਂ ਸੀ ਤੇ ਉਹਨੇ ਲੁੱਟ ਖਸੁੱਟ ਕਿੰਨੀ ਮਚਾਈ ਹੋਣੀ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਅੱਛਾ, ਮੈਂ ਦੋ ਚੀਜ਼ਾਂ ਦੇਖਦਾ ਹੁੰਦਾ, ਇੱਕ ਪਿਰਥੀ ਚੰਦ ਤੇ ਇੱਕ ਧੀਰ ਮੱਲ। ਅੱਜ ਮੈਂ ਪੋਸਟ ਵੀ ਪਾਈ ਸੀ ਤੇ ਉਹ ਪੋਸਟ ਦੇ ਵਿੱਚ ਥੱਲੇ ਕਮੈਂਟ ਹਜੇ ਮੈਂ ਪੜ੍ਹੇ ਨਹੀਂ, ਪਤਾ ਨਹੀਂ ਆਏ ਕਿ ਨਹੀਂ ਆਏ। ਮੈਂ ਦੁਬਾਰਾ ਗੱਲ ਕਰਨ ਲੱਗਾ। ਜਦੋਂ ਕੋਈ ਪਰਿਵਾਰ ਨੰਗ ਭੁੱਖ ਦੇ ਨਾਲ ਘੁਲਦਾ ਹੋਵੇ, ਉਦੋਂ ਇਹ ਧਿਆਨ 'ਚ ਰੱਖ ਲਿਓ ਵੀ ਤੁਹਾਡੀ ਗਰੀਬੀ ਕੱਟੀ ਜਾਊ, ਤੁਹਾਡਾ ਮਾੜਾ ਵਕਤ ਚਲਾ ਜਾਊ। ਕਿਉਂ? ਕਿਉਂਕਿ ਸਾਡੀ ਸਿੱਖ ਕੌਮ ਦੇ ਵਿੱਚ ਭੇਡਾਂ ਇੰਨੀਆਂ ਕੁ ਹੈਗੀਆਂ ਨੇ, ਉਹਨਾਂ ਨੇ ਤੁਹਾਡਾ ਕੁਝ ਨਹੀਂ ਦੇਖਣਾ।
ਕੱਲ੍ਹ ਨਾ ਕੱਲ੍ਹ ਅੰਮ੍ਰਿਤਪਾਲ ਦੀ ਤੇ ਅੰਮ੍ਰਿਤਪਾਲ ਦੇ ਵੱਡੇ ਭਰਾ ਹੈਪੀ ਦੀ ਇੱਕ ਫੋਟੋ ਕਿਸੇ ਨੇ ਭੇਜੀ ਕਮੈਂਟ ਬਾਕਸ ਦੇ ਵਿੱਚ। ਇੱਕ ਵਿਚਾਲੇ ਪਤਾ ਨਹੀਂ ਹੋਰ ਕੌਣ ਬੈਠਾ, ਉਹਦਾ ਚਿਹਰਾ ਢੱਕਿਆ ਹੋਇਆ ਸੀ। ਇਹ ਦੋਨੋਂ ਸਿਰ ਤੋਂ ਮੋਨੇ ਨੇ, ਪਟੇ ਰੱਖੇ ਹੋਏ ਨੇ। ਔਰ ਜਿਹੜਾ ਹੈਪੀ ਹੈ ਨਾ, ਤੇ ਉਹ ਨਸ਼ਾ ਕਰ ਰਿਹਾ ਤੇ ਅੰਮ੍ਰਿਤਪਾਲ ਉਹਦੇ ਨਾਲ ਬੈਠਾ ਸੋਫੇ ਤੇ ਇਦਾਂ, ਤੇ ਅੱਖ ਵੀ ਉਦਾਂ ਉਹ ਚੋਰਾਂ ਵਾਲੀ, ਜਿਵੇਂ ਕਿਸੇ ਨੇ ਕਿਸੇ ਦਾ ਬਟੂਆ ਕੱਢਿਆ ਹੁੰਦਾ। ਜਿਵੇਂ ਚੰਨੀ ਨਹੀਂ ਕਹਿੰਦਾ ਸੀ, ਸੁਖਬੀਰ ਬਾਦਲ ਨੇ ਤੰਜ ਕੱਸਿਆ ਸੀ, ਕਹਿੰਦਾ ਮੰਜੇ ਬੁਣਦਾ ਹੁੰਨਾ, ਫਲਾਨਾ ਕਰਦਾ ਹੁੰਨਾ। ਸੁਖਬੀਰ ਕਹਿੰਦਾ ਕਹਿੰਦਾ ਉੱਥੇ ਫਤਿਹਗੜ੍ਹ ਸਾਹਿਬ ਕਹਿੰਦਾ ਚਲਾ ਗਿਆ ਕੋਤਵਾਲੀ ਵਿੱਚ ਥਾਣੇ 'ਚ, ਤੇ ਕਹਿੰਦਾ ਉੱਥੇ ਜੇਬ ਕਤਰੇ ਸੀ, ਕਹਿੰਦਾ ਕਹਿੰਦਾ ਉਹਨਾਂ ਨੂੰ ਕਹਿੰਦਾ ਪਹਿਲਾਂ ਮੈਂ ਜੇਬ ਕਤਰੇ ਵੀ ਜੇਬ ਕਤਰਾ ਵੀ ਰਿਹਾ। ਇਹ ਉਹਦਾ ਸੁਖਬੀਰ ਦੇ ਤੰਜ ਸੀ। ਜਾਣੀ ਕਿ ਇਹ ਉਹ ਲੋਕ ਨੇ ਜਿਹੜੇ ਲੋਕਾਂ ਦੀ ਤੁਸੀਂ ਬੈਕਗ੍ਰਾਉਂਡ ਦੇਖੋਗੇ ਨਾ, ਇੱਕ ਪਰਸੈਂਟ ਵੀ ਇਹਨਾਂ ਦੇ ਖੂਨ ਵਿੱਚ ਜੇ ਸਿੱਖੀ ਦਾ ਕਤਰਾ ਹੋਵੇ, ਇਹ ਸਾਰਾ ਕੁਝ ਘੜਿਆ ਗਿਆ। ਪਤਾ ਸੀ ਇਹਨਾਂ ਨੂੰ ਵੀ ਸਿੱਖ ਕੌਮ ਦੇ ਭੇਡਾਂ ਇੰਨੀਆਂ ਨੇ ਸਾਡੇ ਪਿੱਛੇ ਲੱਗ ਜਾਣਗੀਆਂ ਤੇ ਸਾਨੂੰ ਬਸ ਚਾਰਨ ਦੀ ਲੋੜ ਹੈ। ਚਾਰੀ ਗਏ ਤੇ ਪਰ ਹੁਣ ਥੋੜੀਆਂ ਜਿਹੀਆਂ ਭੇਡਾਂ ਨੂੰ ਵੀ ਸਮਝ ਆ ਗਈ ਵੀ ਸਾਨੂੰ ਵੀ ਇੱਕ ਬਾੜੀ ਵਿੱਚ ਰਹਿਣ ਦੀ ਆਦਤ ਨਹੀਂ ਪਾਉਣੀ ਚਾਹੀਦੀ, ਦੂਜੀ ਬਾੜੀ ਵਿੱਚ ਵੀ ਜਾਣਾ ਚਾਹੀਦਾ। ਹੁਣ ਭੇਡਾਂ ਨੂੰ ਕੁਝ ਪਤਾ ਲੱਗ ਗਿਆ। ਅੱਛਾ, ਇਹ ਮੈਨੂੰ ਕਿੱਦਾਂ ਪਤਾ ਲੱਗਿਆ, ਭੇਡਾਂ ਨੂੰ ਪਤਾ ਲੱਗ ਗਿਆ? ਇੱਕ ਸਾਲ ਪਹਿਲਾਂ ਨਾ ਜਿਹੜੇ ਬੰਦੇ ਮੈਨੂੰ ਸੁਣਦੇ ਸੀ ਉਹ ਮੈਨੂੰ ਫੋਨ ਕਰਕੇ ਗਾਲਾਂ ਕੱਢਦੇ ਸੀ। ਕੱਲ੍ਹ ਇੱਕ ਬੰਦੇ ਨੇ ਮੈਸੇਜ ਕੀਤਾ, ਕਹਿੰਦਾ ਗਿਆਨੀ ਜੀ ਸੌਰੀ, ਇੱਕ ਸਾਲ ਪਹਿਲਾਂ ਕਹਿੰਦਾ ਮੈਂ ਬਹੁਤ ਤੁਹਾਨੂੰ ਪੁੱਠਾ ਬੋਲਿਆ, ਪਰ ਕਹਿੰਦਾ ਮੇਰੀ ਅਕਲ ਟਿਕਾਣੇ ਆ ਗਈ, ਕਹਿੰਦਾ ਮੈਂ ਵੀ ਭੇਡਾਂ ਦੇ ਸ਼ਾਮਲ ਸੀ, ਕਹਿੰਦਾ ਤੇ ਹੁਣ ਕਹਿੰਦਾ ਮੈਂ ਖੱਬਲ ਨਹੀਂ ਚੜਦਾ। ਹੁਣ ਕਹਿੰਦਾ ਮੈਨੂੰ ਪਤਾ ਲੱਗ ਗਿਆ ਵੀ ਮੈਂ ਇਨਸਾਨ ਆ, ਮੈਨੂੰ ਦੋ ਟਾਈਮ ਰੋਟੀ ਚਾਹੀਦੀ ਹੈ। ਜਾਣੀ ਕਿ ਲੋਕਾਂ ਨੂੰ ਸਮਝ ਆ ਗਈ। ਚਲੋ, ਜਿਹੜਾ ਮੇਰਾ ਟਾਈਟਲ ਸੀ ਅੱਜ ਦਾ ਉਹ ਇਹ ਹੈ ਵੀ ਜੇ ਕਿਸੇ ਪਰਿਵਾਰ ਦੇ ਵਿੱਚ ਗਰੀਬੀ ਹੈਗੀ ਆ ਤਾਂ ਅੰਮ੍ਰਿਤ ਅੰਮ੍ਰਿਤਪਾਲ ਦੇ ਪਰਿਵਾਰ ਨੂੰ, ਮੂਤਪਾਲ ਦੇ ਪਰਿਵਾਰ ਨੂੰ ਕਾਪੀ ਕਰ ਲਿਓ। ਹਾਲਾਂਕਿ ਜਦ ਤੁਸੀਂ ਸਿੱਖੀ ਦੀ ਗੱਲ ਕਰਦੇ ਹੋ ਨਾ, ਗੁਰੂ ਪਾਤਸ਼ਾਹ ਕਹਿੰਦੇ ਖੰਨਿਓ ਤਿੱਖੀ ਬਾਲੋਂ ਨਿੱਕੀ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਗਗਨ ਦਮਾਮਾ ਬਾਜਿਓ, ਪਰੈ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬੂ ਨਾ ਛਾਡੈ ਖੇਤ। ਇਹ ਸੌਖੀ ਨਹੀਂ ਕਿਤੇ ਜਿਨ੍ਹਾਂ ਨੇ ਕਮਾਉਣੀ ਹੈ, ਪਰ ਜਿਨ੍ਹਾਂ ਨੇ ਲੁੱਟ ਖਸੁੱਟ ਕਰਨੀ ਹੈ, ਪੈਸਾ ਧੇਲਾ ਕਮਾਉਣਾ, ਤੇ ਉਹਨਾਂ ਲਈ ਦੁਕਾਨਾਂ ਤੇ ਚੋਲੇ ਵੀ ਮਿਲ ਜਾਂਦੇ ਨੇ, ਸ੍ਰੀ ਸਾਹਿਬਾਂ ਮਿਲ ਜਾਂਦੀਆਂ ਨੇ। ਕਿਸੇ ਲਿਸਟ ਵਿੱਚ ਨਾਂ ਲਿਖਾਉਣ ਦੀ ਲੋੜ ਨਹੀਂ ਵੀ ਅਸੀਂ ਅੰਮ੍ਰਿਤ ਕਿੱਥੇ ਛਕਣਾ। ਕੋਈ ਬਾਣੀ ਪੜ੍ਹਨ ਦੀ ਲੋੜ ਨਹੀਂ, ਜਿਵੇਂ ਬਾਜੇ ਕੇ ਪ੍ਰਧਾਨ ਮੰਤਰੀ ਕਹਿੰਦਾ ਸੀ, ਕਹਿੰਦਾ ਬਾਣੀ ਪੜ੍ਹਨ ਦੀ ਲੋੜ ਨਹੀਂ। ਤੇ ਇਦਾਂ ਹੀ ਜੇ ਕਿਸੇ ਨੇ ਦੁਕਾਨ ਚਲਾਉਣੀ ਹੈ ਨਾ ਅੰਮ੍ਰਿਤਪਾਲ ਦੇ ਪਰਿਵਾਰ ਵਾਂਗੂ, ਤਾਂ ਚਲਾ ਸਕਦੇ ਹੋ, ਸੌਖੇ ਰਹੋਗੇ। ਪਰ ਇੰਨਾ ਕੁ ਚੇਤੇ ਰੱਖਿਓ, ਕਿਤੇ ਨਾ ਅਸਲੀ ਰੂਪ ਵਿੱਚ ਆ ਕੇ ਥਾਣੇ ਠੂਣੇ ਤੇ ਕਿਤੇ ਹਮਲਾ ਨਾ ਕਰ ਬੈਠਿਓ, ਕਿਸੇ ਪੁਲਿਸ ਵਾਲੇ ਨੂੰ ਗਾਲ ਗੂਲ ਨਾ ਕੱਢ ਬੈਠਿਓ। ਛਿੱਤਰ ਵੀ ਪੈਣਗੇ, ਐਨ ਐਸ ਏ ਵੀ ਲੱਗਦੀ ਹੈ, ਡਿਬਰੂਗੜ੍ਹ ਵੀ ਜਾਣਾ ਪੈ ਸਕਦਾ ਹੈ, ਜ਼ਮਾਨਤ ਵੀ ਨਹੀਂ ਹੋਣੀ। ਇਹ ਭੁਲੇਖਾ ਨਾ ਰੱਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।